ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Shiromani Akali Dal ਦੇ ਬਾਗੀ ਧੜੇ ਵੱਲੋਂ ਲੱਖ ਵਾਰ ਕੋਸ਼ਿਸ਼ ਕੀਤੀ ਗਈ ਕਿ ਸ਼੍ਰੋਮਣੀ ਅਕਾਲੀ ਵਿੱਚ ਨਹੀਂ ਰਹਿਣੇ ਚਾਹੀਦੇ Shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਨਾ ਹੀ ਉਹਨਾਂ ਨੂੰ ਦੁਬਾਰਾ ਪ੍ਰਧਾਨ ਬਣਾਇਆ ਜਾਵੇ। ਜੇਕਰ ਉਹਨਾਂ ਨੂੰ ਫਿਰ ਦੁਬਾਰਾ ਰੀਲਾਂਚ ਕੀਤਾ ਜਾਂਦਾ ਹੈ, ਪ੍ਰਧਾਨ ਬਣਾਇਆ ਜਾਂਦਾ ਹੈ Shiromani Akali Dal ਦਾ, ਤਾਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੱਡਾ ਨੁਕਸਾਨ ਹੋਵੇਗਾ Shiromani Akali Dal ਦਾ। ਜੇ ਗੱਲ ਕਰੀਏ ਵੋਟ ਬੈਂਕ ਦੀ, ਵੋਟ ਬੈਂਕ ਨੂੰ ਬੜੇ ਵੱਡੇ ਝਟਕੇ ਲੱਗ ਚੁੱਕੇ ਨੇ। ਚਾਹੇ ਭਰਤੀ ਬੜੇ ਜੋਰਾਂ ਸ਼ੋਰਾਂ ਤੇ ਹੋ ਰਹੀ ਹੈ, ਵਾਰ-ਵਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਹੋਏ ਬਾਗੀ ਧੜੇ ਵਾਲੇ ਗਿਆਨੀ ਰਘਬੀਰ ਸਿੰਘ ਹੁਣਾਂ ਨਾਲ ਮੁਲਾਕਾਤ ਕਰਦੇ ਨੇ, ਕਦੇ ਕਰਦੇ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ। ਲੇਕਿਨ ਇਸ ਦੇ ਬਾਵਜੂਦ ਵੀ Shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਸਰਦਾਰੀ ਕਾਇਮ ਹੈ। ਹਾਲੇ ਵੀ ਪੂਰੀ ਠੁੱਕ ਹੈ Shiromani Akali Dal ਦੇ ਵਿੱਚ। Shiromani Akali Dal ਦੇ ਜਿੰਨੇ ਵੀ ਆਗੂ ਨੇ ਉਹ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਨਾ ਤੇ ਸਾਹ ਲੈਂਦੇ ਨੇ, ਨਾ ਪਾਣੀ ਪੀਂਦੇ ਨੇ। ਜਿਹੜੇ ਉਸ ਦੇ ਖਿਲਾਫ ਬੋਲਦੇ ਨੇ ਉਸ ਨੂੰ ਠੁੱਡਾ ਮਾਰ ਦਿੱਤਾ ਜਾਂਦਾ ਹੈ ਇਸ ਸਿਆਸੀ ਟੋਲੇ ਵੱਲੋਂ। ਜਿਸ ਤਰ੍ਹਾਂ ਅੱਜ ਜਗਜੀਤ ਸਿੰਘ ਤਲਵੰਡੀ ਨੂੰ ਬਾਹਰ ਕੱਢ ਕੇ ਮਾਰਿਆ, ਯਾਨੀ ਕਿ ਸੁਖਬੀਰ ਸਿੰਘ ਬਾਦਲ ਨਾਲ ਪੰਗਾ ਲੈਣਾ ਯਾਨੀ ਕਿ ਮੂੰਹ ਤੇ ਮੌਤ ਦੇ ਵਿੱਚ ਜਾਣ ਵਾਲੀ ਗੱਲ ਹੋ ਗਈ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਫਿਰ ਦੁਬਾਰਾ Shiromani Akali Dal ਦੇ ਵਿੱਚ ਰੀਲਾਂਚ ਹੋਣਾ ਚਾਹੁੰਦੇ ਨੇ। ਰੀਲਾਂਚ ਦੀ ਤੁਸੀਂ ਗੱਲ ਕਰਦੇ ਹੋ, ਉਹ ਐਜ਼ ਏ ਪ੍ਰਧਾਨ ਵਜੋਂ ਹੁਣ ਕੰਮ ਕਰ ਰਹੇ ਨੇ। Shiromani Akali Dal ਦੇ ਬਾਗੀ ਧੜੇ ਦੇ ਕਨਵੀਨਰ ਗੁਰਪ੍ਰਤਾਪ ਵੱਲੋਂ ਵਾਰ-ਵਾਰ ਪਲਟਵਾਰ ਕੀਤੇ ਗਏ, ਲੇਕਿਨ ਇੱਧਰ ਸੁਖਬੀਰ ਸਿੰਘ ਬਾਦਲ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ। Shiromani Akali Dal ਦਾ ਦੁਬਾਰਾ ਜੇਕਰ ਕੋਈ ਪ੍ਰਧਾਨ ਬਣੇਗਾ 1 ਮਾਰਚ ਨੂੰ ਤੇ ਉਹ ਬਣੇਗਾ ਸੁਖਬੀਰ ਸਿੰਘ ਬਾਦਲ, ਤੇ ਹੁਣ ਵੀ ਐਜ਼ ਏ ਪ੍ਰਧਾਨ ਵਜੋਂ ਕੰਮ ਕਰ ਰਹੇ ਨੇ। ਯਾਨੀ ਕਿ ਚਾਹੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਹੋਣ, ਚਾਹੇ ਹੁਕਮ ਹੋਣ, ਉਹਨਾਂ ਦੀਆਂ ਵੀ ਧੱਜੀਆਂ, ਉਹਨਾਂ ਤੋਂ ਵੀ ਭਗੌੜਾ ਹੋਇਆ ਹੈ ਸਿਆਸੀ ਟੋਲਾ। ਬਰਕਰਾਰ ਹੈ Shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ। ਟਸ ਤੋਂ ਮਸ ਨਹੀਂ ਹੋਣਗੇ ਬਾਗੀ ਧੜੇ, ਭਾਵੇਂ ਚਾਰ ਹੋਰ ਬਣ ਜਾਵਣ, ਲੇਕਿਨ ਪ੍ਰਧਾਨ ਰਹਿਣਗੇ Shiromani Akali Dal ਦੇ ਸੁਖਬੀਰ ਸਿੰਘ ਬਾਦਲ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਲਗਭਗ 75% ਟਕਸਾਲੀ ਆਗੂ ਨੇ ਜਿਹੜੇ ਹਾਲੇ ਵੀ ਹੁੱਬ ਹੁੱਬ ਕੇ ਕਹਿ ਰਹੇ ਨੇ ਕਿ ਸਿਰਫ ਸੱਚਾ ਸੁੱਚਾ ਜਰਨੈਲ ਹੈ Shiromani Akali Dal ਦਾ ਸੁਖਬੀਰ ਸਿੰਘ। ਸੁਖਬੀਰ ਸਿੰਘ ਦੀ ਸੋਚ ਤੇ ਪਹਿਰਾ ਦੇਣ ਤੇ ਠੋਕ ਦੀ ਗੱਲ ਕੀਤੀ ਜਾਂਦੀ ਹੈ, ਚਾਹੇ ਪੰਥ ਦਾ, ਚਾਹੇ ਕੌਮ ਦਾ, ਚਾਹੇ ਪੰਜਾਬ ਦੇ ਕਿਸਾਨਾਂ ਤੇ ਜਵਾਨਾਂ ਦਾ ਜਿੰਨਾ ਮਰਜ਼ੀ ਨੁਕਸਾਨ ਕੀਤਾ ਹੋਵੇ ਸੁਖਬੀਰ ਸਿੰਘ ਬਾਦਲ ਨੇ, ਲੇਕਿਨ ਹਾਲੇ ਫਿਰ ਵੀ ਸੁਖਬੀਰ ਸਿੰਘ ਬਾਦਲ ਕਈਆਂ ਲੋਕਾਂ ਦੇ ਦਿਲਾਂ ਦੀ ਧੜਕਣ ਬਣੇ ਹੋਏ ਨੇ। ਸੁਖਬੀਰ ਬਾਦਲ ਨੂੰ ਲੈ ਕੇ ਵੱਡੀ ਖਬਰ ਆ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਝੋਲੀ ਵਿੱਚ ਫਿਰ ਦੁਬਾਰਾ Shiromani Akali Dal ਦੀ ਪ੍ਰਧਾਨਗੀ ਪਾਈ ਜਾਵੇਗੀ, ਚਾਹੇ ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕੀਤੀਆਂ ਜਾਣ Shiromani Akali Dal ਦੇ ਬਾਗੀ ਧੜੇ ਵੱਲੋਂ, ਚਾਹੇ 500 Shiromani Akali Dal ਹੋਰ ਬਣ ਜਾਵੇ, ਲੇਕਿਨ Sukhbir Singh Badal Shiromani Akali Dal ਦਾ ਅਤੇ ਸੁਖਬੀਰ ਸਿੰਘ ਬਾਦਲ ਦੇ ਸਾਥੀ ਇੰਨੀ ਜਲਦੀ Shiromani Akali Dal ਦੀ ਪ੍ਰਧਾਨਗੀ ਦਾ ਖਹਿੜਾ ਛੱਡਣ ਵਾਲੇ ਨਹੀਂ ਹਨ, ਕਿਉਂਕਿ ਵਾਰ-ਵਾਰ ਚੈਲੰਜ ਕਰਨਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ। ਵੈਸੇ ਤਾਂ ਜਿਨ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਪਾਇਆ ਉਹ ਰੁਲ ਗਏ ਨੇ, ਲੇਕਿਨ ਇੱਧਰ ਟਸ ਤੋਂ ਮਸ ਨਹੀਂ ਹੋ ਰਿਹਾ। ਇੱਕ ਪਾਸੇ ਨਿਮਾਣੇ ਸਿੱਖ, ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕਿਹਾ ਜਾਂਦਾ ਸਮਰਪਿਤ ਹਾਂ, ਦੂਸਰੇ ਪਾਸੇ ਧੱਜੀਆਂ ਵੀ ਉਡਾ ਦਿੱਤੀਆਂ ਜਾਂਦੀਆਂ ਨੇ। ਧੰਨਵਾਦ।